ਵਿਆਹ ਹੋਣ ਤੋਂ ਬਾਅਦ ਤਲਾਕ ਨਹੀਂ ਹੋਇਆ ਤੇ ਉਹਦੇ ਵੱਲੋਂ ਜਿਹੜਾ ਵਿਆਹ
ਤਲਾਕ ਸਰ, ਮੇਰਾ ਤਲਾਕ ਨਹੀਂ ਜੇ ਹੋਇਆ। ਤੇ ਉਹ ਕਹਿੰਦੇ ਨੇ ਵੀ ਮੈਂ ਤੈਨੂੰ ਵੀ ਰੱਖਾਂਗਾ ਤੇ ਉਹਨੂੰ ਵੀ ਰੱਖਾਂਗਾ ਤੇ ਉਹਦਾ ਪਰਿਵਾਰ ਵੀ ਪਾਲਾਂਗਾ ਤੇ ਮੈਂ ਆਪਣਾ ਵੀ ਪਾਲਾਂਗਾ।
ਤੁਸੀਂ ਕੀ ਚਾਹੁੰਦੇ ਹੋ?
ਮੈਂ ਇਨਸਾਫ, ਮੈਂ ਉਹਦੇ ਨਾਲ ਨਹੀਂ ਰਹਿਣਾ ਸਰ। ਮੈਂ ਉਹਨੂੰ ਆਪਣੇ ਘਰ ਨਹੀਂ ਵੜਨ ਦੇਣਾ।
ਤੇ ਬੱਚੇ ਕਿੰਨੇ ਨੇ ਤੁਹਾਡੇ?
ਬੱਚੇ ਮੇਰੇ ਪੰਜ ਜੇ।
ਹਾਂਜੀ।
ਤੇ ਮੈਂ ਚਾਹੁੰਦੀ ਹਾਂ ਵੀ ਮੇਰਾ ਘਰ ਵਾਲਿਆਂ ਨੂੰ ਵੀ ਸਜ਼ਾ ਹੋਵੇ, ਉਸ ਜਨਾਨੀ ਨੂੰ ਵੀ ਸਜ਼ਾ ਹੋਵੇ।
ਮੇਰੀ ਤਾਂ ਇਹੋ ਹੈ। ਮੇਰੀ ਇਹੋ ਹੀ ਆ। ਮੇਰਾ ਭੈਣ ਨਹੀਂ ਹੈ ਕੋਈ। ਮੈਂ ਤੇ ਬੰਦੇ ਦਾ ਕੰਮ ਕਰਦੀ।
ਮੇਰਾ ਮਕਾਨ ਵੀ ਉਹਨੇ ਗਹਿਣੇ ਪਵਾ ਤਾ ਜੀ 4 ਲੱਖ ਰੁਪਏ 'ਚ। ਕਹਿੰਦੇ ਮੈਂ ਸੁਧਰ ਜਾਵਾਂਗਾ। ਤੇ ਮੈਨੂੰ ਮੇਰਾ ਮਕਾਨ ਵੀ ਛਡਾ ਕੇ ਦੇਵੇ ਤੇ ਮੈਨੂੰ ਜਿੱਦਾਂ ਮਰਜ਼ੀ ਨੂੰ ਇਨਸਾਫ ਦਿਵਾਓ ਮੈਨੂੰ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਰਬਜੀਤ ਜੇ।
ਹਾਂਜੀ, ਕਿੱਥੇ ਰਹਿੰਦੇ ਹੋ?
ਮੈਂ ਇੱਥੇ ਫਤਿਹ ਸਿੰਘ ਕਲੋਨੀ।
ਹਾਂਜੀ, ਕੀ ਗੱਲਬਾਤ ਕੀ ਹੋਈ ਹੈ?
ਗੱਲਬਾਤ ਸਰ, ਮੇਰੀ ਨਾ ਹਸਬੈਂਡ ਨੇ ਨਾ ਦਾ ਵਿਆਹ ਕਰਾ ਲਿਆ ਭੱਜ ਕੇ। ਹਾਂਜੀ, ਮੇਰੇ 2010 'ਚ ਮੇਰਾ ਵਿਆਹ ਹੋਇਆ ਵਾ, ਬਿਨਾਂ ਤਲਾਕ ਤੋਂ ਉਹਨੇ ਵਿਆਹ ਕਰਾ ਲਿਆ, ਕੋਰਟ ਮੈਰਿਜ। ਹਾਂਜੀ, ਮੈਨੂੰ ਚਾਹੀਦਾ ਇਨਸਾਫ, ਮੇਰੀ ਸੁਣਾਈ ਕਿਤੇ ਨਹੀਂ ਹੁੰਦੀ ਪਈ।
2010 ਚ ਤੁਹਾਡਾ ਵਿਆਹ ਹੋਇਆ, ਤਾਂ ਬੱਚੇ ਕਿੰਨੇ ਨੇ ਤੁਹਾਡੇ?
ਬੱਚੇ ਮੇਰੇ ਪੰਜ ਜੇ।
ਹਾਂਜੀ।
ਤੇ ਮੈਂ ਚਾਹੁੰਦੀ ਹਾਂ ਵੀ ਮੇਰਾ ਘਰ ਵਾਲਿਆਂ ਨੂੰ ਵੀ ਸਜ਼ਾ ਹੋਵੇ, ਉਸ ਜਨਾਨੀ ਨੂੰ ਵੀ ਸਜ਼ਾ ਹੋਵੇ।
ਕੀ ਕੀਤਾ ਤੁਹਾਡੇ ਘਰ ਵਾਲੇ ਨੇ? ਕੀ ਗੱਲਬਾਤ ਕੀ ਹੋਈ? ਉਸ ਜਨਾਨੀ ਨਾਲ ਵਿਆਹ ਕਿਉਂ ਕਰਾਇਆ? ਜਨਾਨੀ ਕਿੱਥੇ ਰਹਿੰਦੀ ਸੀ?
ਜਨਾਨੀ ਸਾਹਮਣੇ ਸਾਡੇ ਰਹਿੰਦੀ ਜੇ। ਤੇ ਉਹਦੇ ਨਾਲ ਪਹਿਲਾਂ ਐਦਾਂ ਉਹਦੇ ਹਸਬੈਂਡ ਦੀ ਡੈਥ ਹੋ ਗਈ ਆ। ਤੇ ਉਹ ਮਤਲਬ ਐਦਾਂ ਹੀ ਉਹ ਰਿਲੇਸ਼ਨਸ਼ਿਪ 'ਚ ਰਹਿਣ ਲੱਗ ਪਈ ਇਹਨਾਂ ਨਾਲ। ਤੇ ਪਹਿਲਾਂ ਸਾਡਾ ਝਗੜਾ ਐਦਾਂ ਹੀ ਫੈਸਲਾ ਹੋ ਗਿਆ ਉਹਦੇ 'ਚ, ਥਾਣੇ 'ਚ। ਪਹਿਲਾਂ ਉਹ ਕਹਿੰਦੀ ਵੀ ਮੈਂ ਨਹੀਂ ਦੁਬਾਰਾ ਤੋਂ ਨਹੀਂ ਇਸ ਬੰਦੇ ਨਾਲ ਰੱਖੂੰਗੀ ਸੰਬੰਧ। ਤੇ ਬਾਅਦ 'ਚੋਂ ਫਿਰ ਇਹ 2 ਕੁ ਮਹੀਨੇ, 1 ਮਹੀਨੇ, 2 ਕੁ ਮਹੀਨੇ ਬਾਅਦ ਉਹਨੇ ਫਿਰ ਐਦਾਂ ਭੱਜ ਕੇ ਉਹਦੇ ਨਾਲ ਵਿਆਹ ਕਰਾ ਲਿਆ, ਕੋਰਟ ਮੈਰਿਜ ਕਰਾ ਲਈ। ਤੇ ਮੈਨੂੰ ਇਨਸਾਫ ਚਾਹੀਦਾ ਵਾ, ਮੇਰੀ ਸੁਣਾਈ ਕਿਤੇ ਨਹੀਂ ਹੁੰਦੀ ਪਈ, ਮੈਂ ਬਹੁਤ ਧੱਕੇ ਖਾਂਦੀ ਪਈ ਹਾਂ।
ਹਾਂ, ਕੀ ਲੱਗਦਾ ਹੈ ਕਿ ਇੱਕ ਵਿਆਹ ਹੋਣ ਤੋਂ ਬਾਅਦ ਤਲਾਕ ਨਹੀਂ ਹੋਇਆ ਤੇ ਉਹਦੇ ਵੱਲੋਂ ਜਿਹੜਾ ਵਿਆਹ
ਤਲਾਕ ਸਰ, ਮੇਰਾ ਤਲਾਕ ਨਹੀਂ ਜੇ ਹੋਇਆ। ਤੇ ਉਹ ਕਹਿੰਦੇ ਨੇ ਵੀ ਮੈਂ ਤੈਨੂੰ ਵੀ ਰੱਖਾਂਗਾ ਤੇ ਉਹਨੂੰ ਵੀ ਰੱਖਾਂਗਾ ਤੇ ਉਹਦਾ ਪਰਿਵਾਰ ਵੀ ਪਾਲਾਂਗਾ ਤੇ ਮੈਂ ਆਪਣਾ ਵੀ ਪਾਲਾਂਗਾ।
ਤੁਸੀਂ ਕੀ ਚਾਹੁੰਦੇ ਹੋ?
ਮੈਂ ਇਨਸਾਫ, ਮੈਂ ਉਹਦੇ ਨਾਲ ਨਹੀਂ ਰਹਿਣਾ ਸਰ। ਮੈਂ ਉਹਨੂੰ ਆਪਣੇ ਘਰ ਨਹੀਂ ਵੜਨ ਦੇਣਾ। ਮੇਰੇ ਵੀ ਪੰਜ ਬੱਚੇ, ਮੇਰੀਆਂ ਤਿੰਨ ਬੇਟੀਆਂ, ਦੋ ਬੇਟੇ ਜੀ। ਹਾਂਜੀ।
ਕੀ ਲੱਗਦਾ ਹੈ ਕਿ ਬਿਨਾਂ ਤਲਾਕ ਤੋਂ ਵਿਆਹ ਕਰਾਉਣਾ ਕਾਨੂੰਨੀ ਜੁਰਮ ਹੈ? ਕੀ ਕਾਰਵਾਈ ਦੀ ਮੰਗ ਕਰਦੇ ਹੋ?
ਜ਼ੁਲਮ ਹੈ। ਕਾਨੂੰਨੀ ਜ਼ੁਲਮ ਹੈ। ਉਹ ਕਹਿੰਦੇ ਆ, ਉਹ ਥਾਣੇ 'ਚ ਜਾਂਦੀ, ਉਹ ਕਹਿੰਦੇ ਆ ਵੀ ਇਹ ਕੋਰਟ ਨੇ ਆਰਡਰ ਕੱਢਿਆ ਵੀ ਬੰਦਾ ਵਿਆਹ ਕਰਾ ਸਕਦਾ ਦੂਜਾ ਬਿਨਾਂ ਤਲਾਕ ਤੋਂ।
ਤੁਹਾਨੂੰ ਕਿੰਨੀ ਗੱਲ ਕਹੀ ਇਹ?
ਹਾਂਜੀ।
ਕਿਹਨੇ ਕਹੀ ਸੀ ਇਹ ਗੱਲ?
ਉੱਥੇ ਥਾਣੇ 'ਚ।
ਤੁਸੀਂ ਦਰਖਾਸਤ ਦੇ ਕੇ ਆਏ ਹੋ?
ਹਾਂਜੀ, ਦਰਖਾਸਤ ਵੀ ਦੇ ਕੇ ਆਏ। ਉਹ ਕਹਿੰਦੇ ਕੋਈ ਫਾਇਦਾ ਨਹੀਂ ਆ, ਤੁਸੀਂ ਆਪਣੇ ਬੱਚੇ ਪਾਲੋ, ਉਹਨੂੰ ਰਹਿਣ ਦਿਓ ਜਿੱਥੇ ਆ। ਮੈਂ ਕਹਿੰਦੀ ਨਹੀਂ, ਮੈਂ ਉਹਨਾਂ ਨੂੰ ਸਜ਼ਾ ਦਿਵਾਉਣਾ ਚਾਹੁੰਦੀ ਹਾਂ, ਕਿਉਂ ਮੈਂ ਬਾਰ ਬਾਰ ਮੇਰੇ ਵੀ ਬੱਚੇ ਮੈਂ ਕਿਸ ਤਰ੍ਹਾਂ ਪਾਲਣੇ ਜੀ? ਮੇਰੇ ਕਮਾਉਣ ਵਾਲੇ ਤਾਂ ਉਹ ਹੀ ਸੀ ਤੇ ਉਹ ਜਨਾਨੀ ਨਾਲ ਉਹਨੇ ਇੱਦਾਂ, ਉਹ ਅੱਜ ਤੋਂ ਕਿੰਨੇ ਦਿਨ ਹੋ ਗਏ ਮਤਲਬ ਉਹਨੂੰ ਲੈ ਕੇ ਫਰਾਰ ਨੇ। ਤੇ ਹੁਣ ਸਰ ਮੈਨੂੰ ਫੋਨ ਵੀ ਆਉਂਦੇ ਪਏ ਨੇ ਵੀ ਮੈਨੂੰ ਘਰ ਐਂਟਰੀ ਕਰਨ ਦੇ, ਮੈਂ ਤੇਰੇ ਪੈਰਾਂ 'ਚ ਵੀ ਡਿੱਗ ਜਾਵਾਂਗਾ। ਤੇ ਮੈਂ ਕਿਹਾ ਸਰ ਮੈਂ ਨਹੀਂ ਜੇ ਉਹਨੂੰ ਆਪਣੇ ਘਰ, ਮੇਰਾ ਮਕਾਨ ਵੀ ਉਹਨੇ ਗਹਿਣੇ ਪਵਾ ਤਾ ਜੀ 4 ਲੱਖ ਰੁਪਏ 'ਚ। ਕਹਿੰਦੇ ਮੈਂ ਸੁਧਰ ਜਾਵਾਂਗਾ ਤੇ ਮੈਨੂੰ ਮੇਰਾ ਮਕਾਨ ਵੀ ਛਡਾ ਕੇ ਦੇਵੇ ਤੇ ਮੈਨੂੰ ਜਿੱਦਾਂ ਮਰਜ਼ੀ ਮੈਨੂੰ ਇਨਸਾਫ ਦਿਵਾਓ ਮੈਨੂੰ।
ਠੀਕ ਹੈ।
ਹਾਂਜੀ।
ਕੀ ਨਾਮ ਮਾਤਾ?
ਨਹੀਂ ਚਾਹੀਦੀ ਨਾ।
ਕੀ ਗੱਲਬਾਤ ਕੀ ਹੋਈ ਤੁਹਾਡੇ ਬੇਟੇ ਜਿਹੜੀ?
ਸਾਡੇ ਗੱਲਬਾਤ ਉਹਦੇ ਬੁੱਢੀ ਤੋਂ ਹੀ ਹੋਣ ਨਹੀਂ ਆ। ਤੇ ਮੈਂ ਨਹੀਂ ਰੱਖਣਾ ਚਾਹੁੰਦੀ ਉਹਨੂੰ ਘਰ। ਮੈਨੂੰ ਕੋਈ ਨਾ ਮਾਤ। ਮੇਰੀ ਤਾਂ ਇਹੋ ਹੈ। ਮੇਰੀ ਇਹੋ ਹੀ ਆ। ਮੇਰਾ ਆਪਣਾ ਨਹੀਂ ਹੈ ਕੋਈ। ਮੈਂ ਅੱਜ ਬੰਦੇ ਦਾ ਕੰਮ ਕਰਦੀ। ਮੇਰੀ ਕੋਈ ਸੁਣਾਈ ਨਹੀਂ ਕਰਦਾ।
ਕੀ ਕਾਰਵਾਈ ਦੀ ਕੀ ਮੰਗ ਕਰਦੇ ਹੋ ਜਿਹੜਾ ਕਿ ਉਹਨੇ?
ਆਇਆ ਤੇ ਸੁਣਾ ਨਹੀਂ ਦਵਾਂ।
ਅਸੀਂ ਤੇ ਇਹੋ ਹੀ ਕਹਿੰਦੇ ਆ ਵੀ
ਹਾਂਜੀ।
ਉਹ ਸਜ਼ਾ ਦੇ, ਉਹ ਘਰ ਨਹੀਂ ਬਣਨਾ ਚਾਹੀਦੇ। ਹਾਂ, ਉਹ ਕਾਰਵਾਈ ਨਹੀਂ ਕਰ ਰਹੀ।
ਪੁਲਿਸ ਕਾਰਵਾਈ।
ਮੇਰੇ ਨਾਲ ਜਾਂਦੀ ਆ ਨਾਲ ਆ ਕੇ ਭਜਾ ਲੈਂਦੇ। ਹਮੇ ਵਾਲੋ ਅਸੀਂ ਕਹਿੰਦੇ ਵਾਰੀ ਹੁਣ।
ਤੇ ਤੁਹਾਡੇ ਪੰਜ ਪੋਤਰੇ ਪੋਤਰੀਆਂ ਵੀ ਨੇ?
ਤਿੰਨ ਪੋਤਰੇ, ਦੋ ਪੋਤਰੇ, ਤਿੰਨ ਪੋਤਰੇ ਆ।
ਹਾਂਜੀ।
ਕਿਦੋਂ ਕਮਾਵਾਂਗੇ?
ਕੀ ਲੱਗਦਾ ਜਿਹੜਾ ਘਰ ਵੀ ਗਹਿਣੇ ਪਾ ਛੱਡਿਆ ਤੇ ਇਸ ਟਾਈਮ ਘਰ
ਬਾਅਦ ਤੇ ਆਪ ਵੀ ਬੋਲਦੇ ਬੋਲਦੇ ਆ।
ਹਾਂ, ਕੀ ਲੈਣਾ?
ਕੀ ਮੰਗ ਕੀ ਕਰਦੇ ਹੁਣ?
ਮੰਗੇ ਉਹ ਕਰਦੇ, ਉਹਨਾਂ ਨੂੰ ਸਜ਼ਾ ਦਿੱਤੀ ਜਾਵੇ, ਦੋਵੇਂ ਜੀ ਅੰਦਰ ਜਾਣ ਜੇਲ੍ਹ 'ਚ।
ਠੀਕ ਹੈ। ਹਾਂਜੀ, ਇੱਕ ਮਾਮਲਾ ਆਇਆ ਸੀ 21 ਨੰਬਰ ਗਲੀ ਦਾ ਫਤਿਹ ਸਿੰਘ ਕਲੋਨੀ ਦਾ, ਜਿਹਦੇ ਵਿੱਚ ਇੱਕ ਵਿਅਕਤੀ ਜਿਹੜੇ ਕਿ ਸਾਹਮਣੇ ਆਪਣੀ ਇੱਕ ਔਰਤ ਨਾਲ ਵਿਆਹ ਕਰਵਾ ਲੈਂਦਾ ਤੇ ਉਹਦੇ ਵੀ ਬੱਚੇ ਨੇ, ਤੇ ਉਹਦੀ ਔਰਤ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਮੇਰੇ ਨਾਲ ਤਲਾਕ ਲਏ ਬਿਨਾਂ ਹੀ ਵਿਆਹ ਕਰਵਾਇਆ ਗਿਆ।
ਹਾਂਜੀ, ਭੈਣ ਜੀ ਸਰਬਜੀਤ ਕੌਰ ਹੈਗੇ ਨੇ ਜਿਨ੍ਹਾਂ ਨੇ ਕੰਪਲੇਂਟ ਕੀਤੀ ਸੀ, ਬਟ ਅਸੀਂ ਉਹਨੂੰ ਫੋਨ ਕਰਕੇ ਬੁਲਾਇਆ ਸੀ ਬੰਦੇ ਨੂੰ। ਉਹ ਕਹਿੰਦਾ ਕਿ ਮੈਂ ਮੈਰਿਜ ਕਰਾ ਲਈ ਹੈ ਇਹਦੇ ਨਾਲ ਔਰ ਮੈਂ ਮੈਰਿਜ ਕਰਾ ਕੇ ਰਹਿ ਰਿਹਾ। ਇਸ ਬੇਸ ਤੇ ਜਿਹੜੀ ਹੈ ਪੁਲਿਸ ਦੀ ਦਖਲਅੰਦਾਜ਼ੀ ਜਿਹੜੀ ਉਹ ਖਤਮ ਹੋ ਜਾਂਦੀ ਆ। ਅਸੀਂ ਭੈਣ ਜੀ ਨੂੰ ਹਦਾਇਤ ਕਰਤੀ ਹੈ ਕਿ ਜਿਹੜੀ ਆਪਣੀ ਕੋਰਟ ਵਿੱਚ ਚਾਰਾਜੋਈ ਕਰਨ, ਉਹਦੀ ਕੋਰਟ ਦੇ ਵਿੱਚ ਕੰਪਲੇਂਟ ਕਰ ਦੇਣ ਕਿ ਜਿਹੜਾ ਇਹਨਾਂ ਨੇ ਬਿਨਾਂ ਡਿਵੋਰਸ ਤੋਂ ਜਿਹੜਾ ਦੂਜੀ ਸ਼ਾਦੀ ਕਰਵਾਈ ਹੈ।
ਉਸ ਦਾ ਕਹਿਣਾ ਕਿ ਪਹਿਲਾਂ ਵੀ ਦੋ ਵਾਰੀ ਉਸ ਲੜਕੀ ਵੱਲੋਂ ਮਾਫੀ ਮੰਗੀ ਗਈ ਸੀ ਕਿ ਮੇਰਾ ਉਸਦੇ ਘਰ ਵਾਲੇ ਨਾਲ ਕੋਈ ਤਾਲੁਕ ਨਹੀਂ ਹੈਗਾ, ਮੈਂ ਅੱਜ ਤੋਂ ਬਾਅਦ ਉਹਦੇ ਘਰ ਵਾਲੇ ਨੂੰ ਨਹੀਂ ਬੁਲਾਵਾਂਗੀ, ਪਰ ਇਸ ਦੇ ਬਾਵਜੂਦ ਵੀ ਉਹਨੇ ਵਿਆਹ ਕਰਵਾ ਲਿਆ।
ਇਹ ਗੱਲਾਂ ਸਾਡੇ ਨੋਟਿਸ ਵਿੱਚ ਨਹੀਂ ਹੈਗੀਆਂ, ਉਹਨਾਂ ਦਾ ਘਰੇਲੂ ਮੈਟਰ ਹੈ।
ਠੀਕ।